ਮੇਰਾ ਨਾਮ ਡਾਕਟਰ ਰੋਹਨ ਮਹਿਰਾ, ਰਾਸ਼ਟਰੀ ਅਧਿਅਕਸ਼, ਰਾਸ਼ਟਰੀ ਗਊ ਰਕਸ਼ਾ ਮਹਾਸੰਘ ਤੋਂ। ਅੱਜ ਸਾਨੂੰ ਸਨਾਤਨ ਧਰਮ ਜਿਹੜੀ ਸੁਰੱਖਿਆ ਪਰਿਸ਼ਦ ਹੈ, ਉਹਨਾਂ ਵੱਲੋਂ ਜਿਹੜਾ ਸਨਮਾਨਿਤ ਕੀਤਾ ਗਿਆ। ਅਮਨ ਜੀ, ਦਵਿੰਦਰ ਜੀ, ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਵਾਂ ਕਿ ਇਹਨਾਂ ਨੇ ਸਾਡੀ ਰੈਸਕਿਊ ਟੀਮ ਜਿਹੜੀ ਅੰਮ੍ਰਿਤਸਰ ਦੇ ਵਿੱਚ ਜਿਹੜੀ ਕੰਮ ਕਰ ਰਹੀ ਹੈ, ਉਹਨਾਂ ਨੂੰ ਜਿਹੜਾ ਅੱਜ ਆਨਰ ਕੀਤਾ ਵੀ ਗਊ ਮਾਤਾ ਦੇ ਪ੍ਰਤੀ ਜਿਹੜੇ ਪੂਰਨ ਤੌਰ ਤੇ ਸਮਰਪਿਤ ਨੇ ਸਾਡੇ ਸਦੱਸਿਆ, ਜਿਹੜੇ ਦਿਨ ਰਾਤ ਗਊ ਮਾਤਾ ਦੀ ਸੇਵਾ ਕਰ ਰਹੇ ਨੇ, ਤੇ ਉਹਨਾਂ ਨੂੰ ਅੱਜ ਇਹਨਾਂ ਨੇ ਸਨਮਾਨਿਤ ਕੀਤਾ। ਮੈਂ ਬਹੁਤ ਬਹੁਤ thanks ਕਰਦਾ।
ਮੈਂਬਰ ਸ਼ਾਮਲ ਵੀ ਹੋਏ ਨੇ?
ਬਿਲਕੁਲ ਸਰ, ਅੱਜ ਮੈਂਬਰ ਸ਼ਾਮਿਲ ਹੋਏ ਨੇ ਸਾਡੇ ਅਨਿਲ ਲਾਲ ਜੀ। ਇਹਨਾਂ ਨੂੰ ਅਸੀਂ ਅੱਜ ਪੰਜਾਬ ਦੀ ਯੁਵਾ ਦੀ ਜਿਹੜੀ ਵਾਈਸ ਪ੍ਰੈਜ਼ੀਡੈਂਟ ਨਿਯੁਕਤੀ ਦਿੱਤੀ ਹੈ, ਤੇ ਕਿਉਂਕਿ ਇਹ 2020 ਤੋਂ ਸਾਡੇ ਨਾਲ ਜੁੜੇ ਹੋਏ ਨੇ ਤੇ ਬਹੁਤ ਸਾਰੇ ਵੱਡੇ ਲੈਵਲ ਤੇ ਜਿਹੜੇ ਅਸੀਂ ਪ੍ਰੋਟੈਸਟ ਕੀਤੇ ਨੇ ਜਾਂ ਹੋਰ ਵੀ ਬਹੁਤ ਸਾਰੀਆਂ ਗਤੀਵਿਧੀਆਂ ਦੇ ਵਿੱਚ ਸਾਡੇ ਰਾਸ਼ਟਰ ਗਊ ਰਕਸ਼ਾ ਮਹਾਸੰਘ ਦੇ ਵਿੱਚ ਸ਼ਾਮਿਲ ਰਹੇ ਨੇ ਤੇ ਗਊ ਮਾਤਾ ਦੇ ਪ੍ਰਤੀ ਸਮਰਪਿਤ ਨੇ। ਤੇ ਇਹਨਾਂ ਦੇ ਨਾਲ ਨਾਲ ਦੀਪਕ ਜੀ, ਉਹਨਾਂ ਨੂੰ ਵੀ ਸ਼ਾਮਿਲ ਕੀਤਾ ਗਿਆ ਤੇ ਅੰਕੁਸ਼, ਉਹ ਵੀ ਸਾਡੇ ਨਾਲ ਜਿਹੜੇ ਜੁੜੇ ਨੇ।
ਡਾਕਟਰ ਸਾਹਿਬ, ਬੇਜ਼ੁਬਾਨ ਜੀਵ ਜੰਤੂਆਂ ਦੇ ਅਜੇ ਵੀ ਅਤਿਆਚਾਰ ਹੁੰਦੇ, ਕਿਵੇਂ ਰੋਕਿਆ ਜਾਵੇ?
ਬਿਲਕੁਲ ਸਰ, ਦੇਖੋ, ਜਿਹੜੀ ਜੀਵ ਜੰਤੂਆਂ ਦੀ ਗੱਲ ਕਰੀਏ, ਸਾਡੀ ਐਂਟੀ ਕ੍ਰਾਈਮ ਐਨੀਮਲ ਪ੍ਰੋਟੈਕਸ਼ਨ ਜਿਹੜੀ ਹੈ ਆਲ ਓਵਰ ਇੰਡੀਆ ਦੇ ਵਿੱਚ ਹੁਣ ਵੱਡੇ ਲੈਵਲ ਤੇ ਕੰਮ ਕਰ ਰਹੀ ਹੈ, ਤੇ ਜਿੱਥੇ ਵੀ ਪਸ਼ੂ ਕਰੂਰਤਾ ਸਾਨੂੰ ਮਿਲਦੀ ਹੈ ਤੇ ਅਸੀਂ ਵੱਡੇ ਲੈਵਲ ਤੇ ਜਿਹੜੀ ਕਾਰਵਾਈ ਕਰਵਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਸਖਤ ਤੋਂ ਸਖਤ ਜਿਹੜੀ ਸਖਤ ਸਜ਼ਾ ਅਸੀਂ ਕਰਵਾ ਸਕੀਏ। ਤੇ ਜਿਹੜੀ ਲੜਾਈ ਹੈ, ਤੁਹਾਨੂੰ ਪਤਾ ਵਾ ਕਿ ਇਹ ਲੰਬੀ ਚੱਲਦੀ ਹੈ, ਤੇ ਪ੍ਰਮਾਤਮਾ ਨੇ ਜਿਹੜੀ ਡਿਊਟੀ ਲਾਈ ਹੈ ਦਿਲੋਂ ਨਿਭਾ ਰਹੇ ਹਾਂ। ਤੇ ਤੁਹਾਡੇ ਸਾਹਮਣੇ ਅੱਜ ਸਾਡਾ ਪਰਿਵਾਰ ਜਿਹੜਾ ਵਾ, ਕਾਫੀ ਲੋਕ ਸਾਡੇ ਨਾਲ ਜੁੜ ਰਹੇ ਨੇ, ਤੇ ਮੈਂ ਬਹੁਤ ਬਹੁਤ thanks ਕਰਦਾ ਉਸ ਪਰਮਾਤਮਾ ਦਾ ਤੇ ਕਿ ਸਾਨੂੰ ਜਿਹੜੀ ਸ਼ਕਤੀ ਬਖਸ਼ਣ ਤੇ ਅਸੀਂ ਜਿਹੜੀ ਲੜਾਈ ਲੜ ਸਕੀਏ।
ਗੌਤਮ ਹੈ ਜੀ, ਮੈਂ ਸਨਾਤਨ ਧਰਮ ਸੁਰੱਖਿਆ ਪਰਿਸ਼ਦ ਦਾ ਮਾਰਗਦਰਸ਼ਕ ਹਾਂ। ਸਾਡਾ ਕੰਮ ਹੈ ਕਿ ਸਕੂਲਾਂ ਚੋਂ, ਮੰਦਰਾਂ ਚੋਂ ਅਸੀਂ ਫਲੈਕਸ ਲਾ ਕੇ, ਉੱਥੇ ਆਪਣੇ ਕੰਟੇਨਰ ਲਾ ਕੇ ਰੋਟੀਆਂ ਇਕੱਠੀਆਂ ਕਰਦੇ ਹਾਂ। ਕਰਕੇ ਜਿਹੜੀਆਂ ਗਊਆਂ ਸੜਕਾਂ ਤੇ ਪਲਾਸਟਿਕ ਦੇ ਲਿਫਾਫੇ ਜਾਂ ਕੋਈ ਹੋਰ ਇਸ ਤਰ੍ਹਾਂ ਪਦਾਰਥ ਖਾਂਦੀ ਹੈ, ਉਹ ਨਾ ਖਾਣ। ਅਸੀਂ ਡੇਲੀ ਸਾਡੇ ਵਰਕਰ ਸਵੇਰੇ ਜਾਂਦੇ ਨੇ, ਉੱਥੇ ਜਾ ਕੇ ਇੱਕ ਇੱਕ ਗਾਂ ਨੂੰ ਰੋਟੀਆਂ ਖਿਲਾ ਕੇ ਆਉਂਦੇ ਨੇ। ਤੇ ਜਿਹੜੀ ਵੀ ਗਾਂ ਕੋਈ ਇੰਜਰਡ ਹੈ ਜਾਂ ਕਿਸ ਤਰ੍ਹਾਂ, ਜਿਵੇਂ ਡਾਕਟਰ ਸਾਹਿਬ ਨੇ ਇਹ ਬਹੁਤ ਅੱਛਾ ਕੰਮ ਕਰ ਰਹੇ ਨੇ, ਇਸ ਲਈ ਇਹਨਾਂ ਨੂੰ ਇੰਟੀਮੇਟ ਕਰਦੇ ਹਾਂ ਤੇ ਮੈਕਸਿਮਮ ਅਸੀਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਇਹੀ ਕੰਮ ਕਰ ਰਹੇ ਹਾਂ।